ਆਥ ਸੈਲ ਨੀਚ ਘਰ ਹੋਏ। ਇਹ ਇਹ ਗੁਰੂ ਗ੍ਰੰਥ ਸਾਹਿਬ ਚ ਰਾਮਕਲੀ ਰਾਗ ਦੱਖਣੀ ਓੰਕਾਰ ਦੀ ਬਾਣੀ ਹੈ ਜੀ। ਆਥ ਦਾ ਲਫ਼ਜ਼ੀ ਅਰਥ ਹੁੰਦਾ ਜੀ ਪੈਸਾ, ਨੀਚ ਦਾ ਅਰਥ ਹੁੰਦਾ ਮਾੜੇ ਕੰਮ ਕਰਨ ਵਾਲਾ। ਆਤ ਸੈਲ ਨੀਚ ਘਰ ਹੋਏ, ਕਹਿੰਦੇ ਜੇ ਪੈਸਾ ਭੈੜੇ ਕੰਮ ਕਰਨ ਵਾਲੇ ਦੇ ਘਰ ਵੀ ਹੋਵੇ ਨਾ, ਆਤ ਦੇਖ ਨਿਵੈ ਜਿਸ ਦੋਏ, ਪੈਸਾ ਵੇਖ ਕੇ ਸੰਤ ਵੀ ਉਹਦੇ ਘਰ ਪਹੁੰਚ ਜਾਂਦਾ ਤੇ ਪੈਸਾ ਵੇਖ ਕੇ ਦੁਨੀਆਦਾਰ ਵੀ ਪਹੁੰਚ ਜਾਂਦਾ। ਇਸ ਤਰ੍ਹਾਂ ਹੀ ਹੈ ਨਾ ਜੀ। ਮੈਨੂੰ ਬਖਸ਼ ਦਿਆ ਜੇ, ਸੇਵਾਵਾਂ ਬਹੁਤ ਚੱਲਦੀਆਂ ਨੇ, ਬੜੇ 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 ਅਸੀਂ ਸਾਨੂੰ ਵੀ ਸੰਗਤ ਮਿਲਦੀ, ਸੇਵਾਵਾਂ ਬਹੁਤ ਚੱਲਦੀਆਂ ਨੇ, ਪਰ ਫਿਰ ਵੀ ਯਾਦ ਰੱਖਿਓ ਅੱਜ ਸੇਵਾਵਾਂ ਵਿੱਚ ਵੀ ਪੈਸੇ ਵਾਲੀ ਦੀ ਜਿਹੜੀ ਕਦਰ ਹੈ ਨਾ, ਸ਼ਾਇਦ ਗੁਰਦੁਆਰਿਆਂ ਵਿੱਚ ਅੱਠੇ ਪਹਿਰ ਭਾਂਡੇ ਮਾਂਜਣ ਵਾਲੀ ਦੀ ਉਨੀ ਕਦਰ ਨਹੀਂ, ਕਿਉਂਕਿ ਪੈਸੇ ਦੀ ਵੈਲਿਊ ਹੈ ਨਾ। ਮਹਾਰਾਜ ਜੀ ਨੇ ਕਿਹਾ ਆਤ ਸੈਲ ਨੀਚ ਘਰ ਹੋਏ, ਆਤ ਦੇਖ ਨਿਵੈ ਜਿਸ ਦੋਏ, ਆਤ ਹੋਏ ਤਾਂ ਮੁਗਧ ਸਿਆਣਾ, ਮੁਗਧ ਅਰਥ ਮੂਰਖ। ਜੇ ਮੂਰਖ ਦੇ ਘਰ ਚਾਰ ਪੈਸੇ ਹੋ ਜਾਣ ਨਾ, ਵੱਡੇ ਵੱਡੇ ਪੜ੍ਹੇ ਲਿਖੇ ਬੰਦੇ ਉਹਨਾਂ ਸਾਹਮਣੇ ਚੁੱਪ ਹੋ ਜਾਂਦੇ।